ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ channel YouTube channel Rana Sandhu yaar punjabi ਸਾਡਾ ਚੈਨਲ ਹੈ ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਚਰਚਾ, ਡਿਬੇਟ ਕੰਟੀਨਿਊ ਡੇਲੀ ਕਰਦੇ ਰਹਿੰਦੇ ਹਾਂ। ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਦੱਸਿਓ ਵੀ ਕਿਹੜੇ ਕਿਹੜਾ ਟੌਪਿਕ ਤੁਹਾਨੂੰ ਵਧੀਆ ਲੱਗਦਾ, ਕਿਹੜਾ ਚੰਗਾ ਲੱਗਦਾ, ਕਿਹਦੇ ਬਾਰੇ ਹੋਰ ਡਿਸਕਸ ਕਰਨੀ ਚਾਹੀਦੀ। ਅੱਜ ਆਪਾਂ ਇਹ ਕਰਨਾ ਪੰਦਰਾਂ ਅਗਸਤ, ਜਿਹੜਾ ਮਤਲਬ ਸੁਤੰਤਰਤਾ ਦਿਵਸ ਜਿਹਨੂੰ ਹਿੰਦੀ ਚ ਆਂਦੇ ਤੇ ਇੰਗਲਿਸ਼ ਇੰਡੀਪੈਂਡੈਂਸ ਡੇ ਆਂਦੇ ਆ। ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਸਾਡਾ ਭਾਰਤ ਆਜ਼ਾਦ ਹੋਇਆ ਸੀ, ਜਦੋਂ ਈਸਟ ਇੰਡੀਆ ਕੰਪਨੀ, ਆਪਾਂ ਜਦੋਂ ਗੁਲਾਮ ਸੀ ਆਪਾਂ ਭਾਰਤ ਜਿਹੜਾ ਪੰਜਾਬ ਜਿਹਨੂੰ ਹਿੰਦੁਸਤਾਨ ਆਂਦੇ ਆਪਾਂ, ਇਹ ਉਦੋਂ ਗੁਲਾਮ ਸੀ, ਉਹਦੇ ਅੰਡਰ ਕੰਮ ਕਰਦਾ ਹੁੰਦਾ ਸੀ, ਆਪਣੇ ਇੰਗਲੈਂਡ ਅੰਡਰ, ਜਿਹੜੇ ਆਪਣੇ ਗੋਰੇ ਅੰਗਰੇਜ਼ ਉਹਨਾਂ ਦੇ ਅੰਡਰ ਕੰਮ ਕਰਦਾ ਸੀ। ਇਹਦੇ ਵਿੱਚ ਬੜੇ ਬਲੀਦਾਨ ਹੋਏ ਸਿੱਖਾਂ ਦੇ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਨੇ ਬਹੁਤ ਵੱਡਾ ਇਹਦੇ ਵਿੱਚ ਮਾਣ ਸਨਮਾਨ ਪਾਇਆ ਵਾ। ਸਿੱਖਾਂ ਦੇ ਤਰਿਆਨਵੇਂ ਪਰਸੈਂਟ ਕੁਰਬਾਨੀਆਂ, ਕਾਲੇ ਪਾਣੀ ਦੀਆਂ ਜੇਲ੍ਹ ਸਿੱਖਾਂ ਨੇ ਕੱਟੀਆਂ ਹਨਾ। ਜਦੋਂ ਹਿੰਦ ਪਾਕਿਸਤਾਨ ਚਾਈਨਾ ਬਾਰਡਰ ਦੀ ਜਦੋਂ ਵੀ ਕੋਈ ਲੜਾਈ ਹੁੰਦੀ, ਆਰਮੀ ਅੱਗੇ ਆਪਣੇ ਸਿੱਖ ਰੈਜੀਮੈਂਟ ਕਰਦੇ ਆ। ਸਿੱਖਾਂ ਦਾ ਬੜਾ ਵੱਡਾ ਯੋਗਦਾਨ ਇਹਦੇ ਵਿੱਚ। ਆਂਦੇ ਮਹਾਤਮਾ ਗਾਂਧੀ, ਪਰ ਸਿੱਖ ਲਾ ਇਹ ਸਾਰੇ ਮਹਾਤਮਾ ਗਾਂਧੀ, ਸੁਭਾਸ਼ ਚੰਦਰ ਬੋਸ, ਭਗਤ ਸਿੰਘ, ਸਰਦਾਰ ਊਧਮ ਸਿੰਘ, ਰਾਜਗੁਰੂ, ਸੁਖਦੇਵ ਸਿੰਘ, ਸਾਰਿਆਂ ਦਾ ਸਭ ਤੋਂ ਵੱਡਾ ਯੋਗਦਾਨ ਇਹ 'ਚ ਆਜ਼ਾਦੀ ਕਰਾਉਣ 'ਚ। ਜਦੋਂ ਉਹ ਆਪਣੇ 'ਤੇ ਅੱਤਿਆਚਾਰ ਕਰਦੇ ਸੀ, ਫਿਰ ਆਪਾਂ ਨੂੰ ਉਹਨਾਂ ਦੇ ਵਿੱਚ ਬਹਿਣਾ ਪੈਂਦਾ ਸੀ ਹਨਾ। ਵੇਖੋ ਹੁਣ ਤੁਸੀਂ ਵੇਖੋ ਵੀ ਸੁਤੰਤਰਤਾ ਦਿਵਸ ਕਿਉਂ ਮਨਾਇਆ ਜਾਂਦਾ ਵਾ, ਕਿਉਂਕਿ ਇਹਦੇ ਵਿੱਚ ਬੜਾ ਸਾਡਾ ਪ- ਭਾਰਤ ਦਾ ਉਜਾੜਾ ਆ, ਪੰਜਾਬ ਦਾ ਉਜਾੜਾ ਆ। ਕਿਉਂਕਿ ਵੇਖੋ ਹੁਣ ਪਾਕਿਸਤਾਨ ਵੀ ਸਾਡੇ ਤੋਂ ਵੱਖ ਕਰਤਾ ਹਨਾ, ਰਾਜਸਥਾਨ ਵੀ ਵੱਖ ਕਰਤਾ ਸਾਡੇ ਤੋਂ ਹਨਾ, ਹਰਿਆਣਾ ਸਾਡੇ ਤੋਂ ਵੱਖ ਕਰਤਾ, ਪੰਜਾਬ ਛੋਟਾ ਜਿਹਾ ਸਾਨੂੰ ਪੰਜਾਬ ਦੇ ਦਿੱਤਾ। ਕਿਉਂਕਿ ਮਹਾਰਾਜਾ ਰਣਜੀਤ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਉਹ ਉਹਦਾ ਰਾਜ ਹੀ ਸੀ ਨਾ, ਤਿੱਬਤ, ਅਫਗਾਨ, ਅਫਗਾਨ ਨੂੰ ਅੱਜ ਤੱਕ ਕੋਈ ਨਹੀਂ ਜਿੱਤ ਸਕਿਆ ਜਿਹੜਾ ਹਰੀ ਸਿੰਘ ਨਲੂਆ ਨੇ ਜਿੱਤਿਆ। ਅਫਗਾਨ, ਜੰਮੂ ਕਸ਼ਮੀਰ, ਤਿੱਬਤ, ਲਦਾਖ, ਇਹ ਸਾਰਾ ਪੰਜਾਬ 'ਚ ਆਉਂਦਾ ਹੁੰਦਾ ਸੀ। ਪੰਜਾਬ ਦੇ ਇੱਕ ਇੱਕ ਮਲ ਮਰਬਾ ਤੇ ਪੰਤਾਲੀ ਹਜ਼ਾਰ ਮਰਬਾ ਸਾਰੇ ਵਿਕਾਸ ਸੀ ਆਪਣਾ ਭਾਰਤ ਵਿੱਚ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਸੋਨੇ ਦੇ ਸਿੱਕੇ, ਖਾਲਸਾਈ ਸਿੱਕੇ ਚੱਲਦੇ ਹੁੰਦੇ ਸੀ ਤੇ ਗੋਰੇ, ਅੰਗਰੇਜ਼, ਕਾਲੇ ਸਾਰੇ ਪੰਜਾਬ 'ਚ ਨੌਕਰੀ ਕਰਨ ਆਉਂਦੇ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ, ਜਦੋਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀਆਂ ਮੈਂ ਗੱਲਾਂ ਕਰ ਤੁਹਾਨੂੰ ਦੱਸ ਰਿਹਾ। ਉਦੋਂ ਗੋਰੇ ਕਾਲੇ ਸਾਰੇ ਇੱਥੇ ਆਉਂਦੇ ਹੁੰਦੇ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਕਾ ਖਾ ਵੀ ਇਹ ਉਹਨਾਂ ਦੀ ਸਾਡੀ ਆਈਲੈਟਸ ਹੁੰਦੀ ਸੀ ਉਦੋਂ ਪੰਜਾਬ ਦੀ, ਕਾ ਖਾ ਦੇ ਦਿੰਦਾ ਵੀ ਇਹ ਯਾਦ ਕਰ ਲਓ, ਤੁਹਾਨੂੰ ਨੌਕਰੀ ਦੇ ਦਾਂਗੇ। ਇਹੋ ਜਿਹੇ ਹਰੀ ਸਿੰਘ ਨਲੂਏ, ਸ਼ਾਮ ਸਿੰਘ ਅਟਾਰੀ, ਅਕਾਲੀ ਫੂਲਾ ਸਿੰਘ ਵਰਗੇ ਨਾਲ, ਦੇਸਾ ਸਿੰਘ ਮਜੀਠੀਆ ਵਰਗੇ ਨਾਲ ਸੀ, ਜਿਨ੍ਹਾਂ ਸਾਰਾ ਊੜਾ ਐੜਾ ਜਿਹਨੂੰ ਆਪਾਂ ਕਾ ਖਾ, ਉਹ ਊੜਾ ਐੜਾ, ਪਰ ਆਪਣੀ ਪੰਜਾਬੀ ਊੜਾ ਐੜਾ, ਉਹ ਆਂਦੇ ਵੀ ਊੜਾ ਐੜਾ ਪੜ੍ਹ ਲਓ, ਮਹਾਰਾਜਾ ਰਣਜੀਤ ਸਿੰਘ ਆਂਦਾ ਸੀ ਤੁਹਾਨੂੰ ਨੌਕਰੀ ਦੇ ਦਾਂਗੇ ਪੰਜਾਬ ਦੀ, ਤੁਹਾਨੂੰ ਜਿੱਦਾਂ ਪੰਜਾਬੀ ਭਾਸ਼ਾ ਸਿੱਖਣੀ ਪਊਗੀ। ਬੜੇ ਅੰਗਰੇਜ਼ ਖੁਸ਼ ਹੋ ਕੇ ਇੱਥੇ ਆਉਂਦੇ ਹੁੰਦੇ ਸੀ। ਉਦੋਂ ਆਪਣਾ ਈਸਟ ਇੰਡੀਆ ਜਿਹੜੀ ਕੰਪਨੀ, ਜਦੋਂ ਅੰਗਰੇਜ਼ਾਂ ਦੇ ਆਪਾਂ ਗੁਲਾਮ ਅੰਡਰ ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਕਿਉਂਕਿ ਜਦੋਂ ਉਹ ਤੁਹਾਨੂੰ ਟ੍ਰੇਨ ਵੇਖੀ ਹੋਣੀ, ਮਾਲ ਗੱਡੀ ਵੇਖੀ ਹੋਣੀ, ਜਿਹੜੀਆਂ ਤੁਸੀਂ ਨਿੱਕੀ ਨਿੱਕੀਆਂ ਸ਼ਾਰਟ ਕਲਿੱਪਾਂ ਵੇਖਦੇ ਸੀ, ਉਦੋਂ ਪਾਕਿਸਤਾਨ ਲੋਕ ਜਾਂਦੇ ਹੁੰਦੇ ਸੀ ਵੀ ਇੰਡੀਆ 'ਚ ਮਾਹੌਲ ਖਰਾਬ ਐ ਆ ਜੋ, ਤੁਹਾਨੂੰ ਪਤਾ ਕਿੰਨਾ ਲੋਕ ਹੁਣ ਤੁਸੀਂ ਵੇਖਿਆ ਹੋਣਾ ਵਾ।
ਉਦੋਂ ਇਹ ਚੀਜ਼ਾਂ ਹੁੰਦੀਆਂ ਸੀ। ਉਦੋਂ ਅੱਧੇ ਪਾਕਿਸਤਾਨ ਚਲ ਗਏ। ਹੁਣ ਵੀ ਕਈ ਦੇ ਵੇਖੀ ਨਾ ਦਾਦੇ ਪੜਦਾਦੇ, ਕਈਆਂ ਨਾਨੇ ਕਹੀਦਾ ਅਸੀਂ ਪਾਕਿਸਤਾਨੋਂ ਆਏ, ਰਾਵਲਪਿੰਡੀ, ਇਸਲਾਮਾਬਾਦ, ਹਨਾ, ਲਾਹੌਰ। ਲਾਹੌਰ ਸਭ ਤੋਂ ਵਧੀਆ ਹੁੰਦੀ, ਲਾਹੌਰ ਰਾਜਧਾਨੀ ਹੁੰਦੀ ਸੀ ਪੰਜਾਬ ਦੀ, ਭਾਰਤੀ ਲਾਹੌਰ ਰਾਜਧਾਨੀ। ਲਾਹੌਰ ਜਾ ਕੇ ਵੇਖੋ, ਪੰਜਾ ਸਾਹਿਬ ਗੁਰਦੁਆਰਾ ਸਾਡਾ ਵੇਖੋ, ਨਨਕਾਣਾ ਸਾਹਿਬ, ਇਹੋ ਜਿਹੇ ਗੁਰਦੁਆਰੇ ਸਾਡੇ ਤੋਂ ਵਿਛੋੜਾ ਪਾ ਗਏ ਜਦੋਂ ਉੱਨੀ ਸੌ ਸੰਤਾਲੀ ਉੱਨੀ ਸੌ ਸੰਤਾਲੀ ਅੱਜ ਮੇਰੇ ਹਿਸਾਬ ਨਾਲ ਛਿਹੱਤਰਵਾਂ, ਆਪਾਂ ਛਿਹੱਤਰਵਾਂ ਸਾਲ ਮਨਾ ਰਹੇ ਹਾਂ। ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਪੱਚੀ, ਛਿਹੱਤਰਵਾਂ ਜਾਂ ਸਤੱਤਰਵਾਂ ਸਾਲ ਬਣਦਾ। ਇਸ ਕਰਕੇ ਬੜਾ ਸਾਡਾ ਸਾਨੂੰ ਸੌਖੀ ਨਹੀਂ ਆਜ਼ਾਦੀ ਮਿਲੀ। ਆਜ਼ਾਦੀ 'ਚ ਬੜਾ ਖੂਨ ਖਰਾਬਾ ਹੋਇਆ, ਬੜੀਆਂ ਜੇਲ੍ਹਾਂ ਕੱਟੀਆਂ, ਜੇਲ੍ਹਾਂ ਭਰੀਆਂ ਆਪਣੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਸਿੰਘ ਹੋਣਾ, ਊਧਮ ਸਿੰਘ ਹੋਣਾ, ਲਾਲਾ ਲਾਜ, ਇਹੋ ਜਿਹੇ ਸੁਭਾਸ਼ ਚੰਦਰ ਬੋਸ ਹੋਣਾ, ਮਹਾਤਮਾ ਗਾਂਧੀ, ਜਿਹੜੇ ਸਾਡੇ ਵੱਡੇ ਲੀਡਰ ਸੀ ਜਦੋਂ ਅਸੀਂ ਪੈਦਾ ਨਹੀਂ ਹੋਏ ਉੱਨੀ ਸੌ ਸੰਤਾਲੀ ਤੋਂ ਪਹਿਲਾਂ। ਬੜਾ ਬਲੀਦਾਨ, ਬੜਾ ਉਜਾੜਾ ਹੋਇਆ ਪੰਜਾਬ ਨੂੰ, ਐਵੇਂ ਨਹੀਂ ਮਿਲੀ। ਕਈ ਵਾਰੀ ਤਾਂ ਰੋਣ ਆਉਂਦਾ ਜਦੋਂ ਕਹਾਣੀਆਂ ਦੱਸਦੇ ਆਪਣੇ ਪੁਰਾਣੇ ਬਜ਼ੁਰਗ। ਲਾਹੌਰ ਸਭ ਤੋਂ ਵੱਖ ਕੀਤਾ ਗਿਆ, ਸਾਡਾ ਪੰਜਾਬ 'ਚ ਸਾਰਾ ਕੁਝ ਹੁੰਦਾ ਸੀ, ਅਫਗਾਨ ਆਪਣਾ ਸਾਰਾ ਤਿੱਬਤ ਵਾਲਾ, ਲੇਹ ਲਦਾਖ ਵਾਲਾ ਆਪਣਾ ਪੂਰਾ ਵਿਕਾਸ ਸੀ ਪੰਜਾਬ ਸਾਰਾ ਹੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ। ਉਸ ਤੋਂ ਬਾਅਦ ਆਪਣੇ ਵਿੱਚ ਕਈ ਗਦਾਰ ਹੋ ਗਏ, ਕਈ ਰਲ ਗਏ, ਕਈ ਤੁਹਾਨੂੰ ਪਤਾ ਹੀ ਆ ਵੀ ਜੋ ਉੱਨੀ ਸੌ ਸੰਤਾਲੀ 'ਚ ਹੋਇਆ। ਉੱਨੀ ਸੌ ਸੰਤਾਲੀ 'ਚ ਹੁਣ ਵੇਖੋ ਵੀ ਆਪਾਂ ਤਿਰੰਗਾ ਲਹਿਰਾਉਂਦੇ ਹਨਾ, ਆਪਾਂ ਝਾਂਕੀਆਂ ਕਰਦੇ ਹਾਂ, ਜਿੱਦਾਂ ਛੋਟੇ ਛੋਟੇ ਬੱਚੇ ਆਪਣੇ ਫੌਜੀ ਆਰਮੀ ਦੀਆਂ ਵਰਦੀਆਂ ਪਾ ਕੇ ਜਦੋਂ ਸ਼ਹੀਦ ਹੁੰਦੇ, ਉਹ ਚੀਜ਼ਾਂ ਆਪਾਂ ਨੂੰ ਨਾ ਫੇਸ ਟੂ ਫੇਸ ਜਦੋਂ ਵੇਖਦੇ ਫਿਰ ਆਪਾਂ ਨੂੰ ਯਾਦ ਆਉਂਦੀ ਉੱਨੀ ਸੌ ਸੰਤਾਲੀ 'ਚ ਕੀ ਹੋਇਆ। ਜਦੋਂ ਝਾਕੀਆਂ ਵੇਖਦੇ ਦੇਸ਼ ਭਗਤ ਦੇ ਆਪਾਂ ਗੀਤ ਗਾਉਂਦੇ, ਜਨ ਗਣ ਮਨ, ਕਿੰਨੇ ਤੁਸੀਂ ਵੇਖੋ ਹੁਣ ਐਮ ਪੀ ਆਪਣੇ ਐਮ ਐਲ ਏ ਹਨਾ, ਤਹਿਸੀਲਾਂ ਜ਼ਿਲ੍ਹਿਆਂ ਜਾ ਕੇ ਜਦੋਂ ਤਿਰੰਗਾ ਲਹਿਰਾਉਂਦੇ ਆ, ਫਿਰ ਉਹ ਦੱਸਦੇ ਆ ਵੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪਹਿਲਾਂ ਕੀ ਹੋਇਆ, ਕਿਉਂਕਿ ਉਹਨਾਂ ਦਾਦੇ ਪੜਦਾਦਿਆਂ ਨੂੰ ਪਤਾ ਹੁੰਦਾ ਵੀ ਕੀ ਹੋਇਆ ਸੀ। ਹੁਣ ਵੇਖੋ ਆਪਣੇ ਫਰੀਦਕੋਟ ਸੀ ਐਮ ਮਾਨ ਨੇ ਝੰਡਾ ਲਹਿਰਾਇਆ ਹਨਾ ਲਾਲ ਕਿਲ੍ਹੇ 'ਚ। ਲਾਲ ਕਿਲ੍ਹੇ ਦਾ ਇਤਿਹਾਸ ਬੜਾ ਤਗੜਾ, ਉੱਨੀ ਵੀਹ ਵਾਰ ਖਾਲਸੇ ਨੇ ਲਾਲ ਕਿਲ੍ਹਾ ਫਤਿਹ ਕੀਤਾ ਵਾ, ਬਘੇਲ ਸਿੰਘ ਹੋਣਾ ਆਪਣੇ ਵੱਡੇ, ਕਿਉਂਕਿ ਆਪਣਾ ਉਹ ਜਿਹੜਾ ਸਿੱਖ ਹੈ ਜੀ, ਸਿੱਖ ਇਤਿਹਾਸ ਆ ਨਾ, ਇਹ ਪੜ੍ਹੋ। ਸਿੱਖ ਇਤਿਹਾਸ ਦੀਆਂ ਬੁੱਕਾਂ ਅੱਜ ਕੱਲ੍ਹ ਬਹੁਤ ਕਿਹੜਾ ਪੜ੍ਹਾਈ ਨਹੀਂ ਕਰ ਰਹੇ ਲੋਕ, ਪੜ੍ਹਾਈ ਦਾ ਗਿਆਨ ਨਹੀਂ ਹੈਗਾ ਕਈਆਂ ਨੂੰ। ਜਿਨ੍ਹਾਂ ਨੂੰ ਸ਼ੌਂਕ ਆ, ਉਹ ਇੰਟਰਸਟ ਹੈਗਾ ਥੋੜ੍ਹਾ ਬਹੁਤਾ, ਦਾਸ ਨੂੰ ਵੀ ਪਤਾ ਜਿੰਨਾ ਕਿ ਬਲੌਗ 'ਚ ਗੱਲਬਾਤ ਕਰ ਸਕਦਾ ਵਾ। ਵੇਖੋ ਵੀ ਜਿਹੜਾ ਲਾਲ ਕਿਲ੍ਹਾ ਉੱਨੀ ਵੀਹ ਵਾਰ ਖਾਲਸੇ ਨੇ ਫਤਿਹ ਕੀਤਾ ਵਾ, ਇਹ ਜਦੋਂ ਆਪਣਾ ਜਾਂਦੇ ਹੁੰਦੇ ਸੀ, ਅਫਗਾਨ ਆ ਗਏ, ਕਦੀ ਪਠਾਨ ਆ ਗਏ ਚੜ੍ਹ ਕੇ ਹਨਾ, ਇਹ ਇਹ ਉਹਨਾਂ ਨੂੰ ਪੂਰੀ ਪੂਰੀ ਯੁੱਧ ਕਰਦੇ ਰਹੇ ਆਪਣੇ ਜਿਹੜੇ ਆਪਣੇ ਉਦੋਂ ਸਿੰਘ ਸੀ ਆਪਣੇ। ਬੜਾ ਨੁਕਸਾਨ ਹੋਇਆ ਪੰਜਾਬ ਨੂੰ, ਇਹ ਸੌਖੀ ਨਹੀਂ ਮਿਲੀ ਆਜ਼ਾਦੀ। ਆਜ਼ਾਦੀ 'ਚ ਸਾਡਾ ਬੜਾ ਕੁਛ ਗਿਆ ਵਾ, ਸਾਡਾ ਬੜਾ ਹੀ ਕੁਛ ਗਿਆ ਵਾ। ਵੇਖੋ ਵੀ ਪਾਕਿਸਤਾਨ ਸਾਡੇ ਨਾਲ ਸੀ ਹਨਾ, ਕਿੰਨਾ ਕੁਝ ਗਿਆ ਸਾਡੇ। ਪ- ਜਦੋਂ ਪਾਣੀਆਂ ਦਾ ਹੱਕ ਲੈਣਾ ਵਾ, ਕਿਉਂਕਿ ਸਿੱਖਾਂ ਦਾ ਸਭ ਤੋਂ ਉੱਨੀ ਸੌ ਸੰਤਾਲੀ ਵੰਡ 'ਚ ਵਿੱਚ ਸਭ ਤੋਂ ਵੱਡਾ ਯੋਗਦਾਨ ਸੀ। ਜੇ ਅਸੀਂ ਹੱਕ ਲੈਣੇ ਹੋਣ, ਸਾਨੂੰ ਕਿਸਾਨ ਪ੍ਰਦਰਸ਼ਨ, ਧਰਨੇ, ਡਾਂਗਾਂ ਸੋਟੇ, ਸਾਨੂੰ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਉੱਥੇ ਡੇਢ ਡੇਢ ਦੋ ਦੋ ਸਾਲ ਦਾਦੇ ਪੜਦਾਦੇ ਸਾਡੇ ਬੈਠੇ ਰਹਿੰਦੇ। ਜਦੋਂ ਅਸੀਂ ਹੱਕ ਮੰਗਦੇ ਉਦੋਂ ਸਾਨੂੰ ਧਰਨੇ ਲਾਉਣੇ ਪੈਂਦੇ ਹਨਾ, ਐਮ ਐਸ ਪੀਆਂ ਲੈਣੀਆਂ ਪੈਂਦੀਆਂ ਹਨਾ। ਜਦੋਂ ਮੋਦੀ ਹੁਣੀ ਜਦੋਂ ਲਾਲ ਕਿਲ੍ਹੇ ਝੰਡਾ ਲਾਉਂਦਾ, ਉਹ ਦੱਸਦਾ ਵੀ ਇੱਦਾਂ ਇੱਦਾਂ ਆਹ ਚੱਕਰ ਹੋਇਆ ਸੀ, ਆਹ ਆਹ ਗੱਲਬਾਤ। ਜਿਹੜੇ ਲਾਲ ਕਿਲ੍ਹਾ ਤੁਸੀਂ ਵੇਖੋ ਜਾ ਕੇ, ਮੈਂ ਅਸਲੀ ਵੇਖਿਆ ਨਾ, ਜਿਹੜਾ ਲਾਲ ਕਿਲ੍ਹੇ ਦੇ ਆਸੇ ਪਾਸੇ ਆ ਨਾ, ਬੜੀ ਡੂੰਘਾਈ, ਵੀਹ ਤੀਹ ਚਾਲੀ ਫੁੱਟ ਡੂੰਘਾਈ ਆ। ਉਹਦੇ ਵਿੱਚ ਪਾਣੀ ਪਾਣੀ ਪਾ ਕੇ ਨਾ ਜਦੋਂ ਪੁਰਾਣੇ ਜ਼ਮਾਨੇ 'ਚ ਤੇ ਮਗਰਮੱਛ ਛੱਡਦੇ ਹੁੰਦੇ ਸੀ ਵੀ ਲਾਲ ਕਿਲ੍ਹੇ ਦੇ ਕੋਈ ਦਵ- ਦੀਵਾਰ ਅੰਦਰ ਨਾ ਆ ਸਕੇ। ਲਾਲ ਕਿਲ੍ਹੇ ਵਿੱਚ ਪਾਣੀ ਛੱਡ ਕੇ ਨਾ ਆਸੇ ਪਾਸੇ ਤੇ ਮਗਰਮੱਛ ਛੱਡਦੇ ਹੁੰਦੇ ਸੀ ਉਹਦੇ ਵਿੱਚ ਵੀ ਉਹਦੇ ਅੰਦਰ ਕੋਈ ਆ ਨਾ ਸਕੇ। ਉਹਨੂੰ ਉੱਨੀ ਵੀਹ ਵਾਰ ਖਾਲਸੇ ਨੇ, ਸਿੱਖ ਨੇ, ਰਾਜਿਆਂ ਨੇ, ਆਪਣੇ ਸਿੱਖ ਕੌਮ ਨੇ ਫਤਿਹ ਕੀਤਾ ਵਾ। ਤੇ ਜਦੋਂ ਆਪਣਾ ਆਪਣੀ ਕੁਰਬਾਨੀ, ਕਾਲੇ ਪਾਣੀ ਦੀਆਂ ਜੇਲ੍ਹਾਂ ਆਪਣੀਆਂ ਕੱਟੀਆਂ, ਜਿਹੜਾ ਜਲਿਆਂ ਵਾਲੇ ਬਾਗ 'ਚ ਵਿੱਚ ਸਭ ਤੋਂ ਜ਼ਿਆਦਾ ਆਪਣਾ ਪੰਤਾਲੀ ਸੌ ਛਿਆਲੀ ਸੌ ਬੰਦਾ ਸਾਡਾ ਮਰਿਆ ਸਿੱਖਾਂ ਦਾ। ਜਦੋਂ ਅਸੀਂ ਕੋਈ ਲੈਣਾ ਹੁੰਦਾ ਸਰਕਾਰਾਂ ਤੋਂ, ਇਹਨਾਂ ਨੂੰ ਪੱਗਾਂ ਦੇ ਦਾੜੇ ਰੜਕਦੇ ਆ। ਜਦੋਂ ਕੋਈ ਅਸੀਂ ਕੋਈ ਆਪਣਾ ਸੜਕਾਂ ਦਾ ਲੈਣਾ ਹੋਵੇ, ਕੋਈ ਪਾਣੀ ਮੰਗਣਾ ਹੋਵੇ, ਰਾਜਸਥਾਨਾਂ ਦਾ ਸਾਡਾ ਪਾਣੀ ਆ, ਦਿੱਲੀਆਂ ਦਾ ਸਾਡਾ ਪਾਣੀ ਆ, ਕਿਉਂਕਿ ਸਾਡੇ ਸਾਡੇ ਹੁਣ ਵੇਖੋ ਪੱਟੀ ਥਾਣੀ ਜੇ ਨਹਿਰ ਨਿਕਲਦੀ ਆ ਅੰਮ੍ਰਿਤਸਰ ਨੂੰ, ਪਹਿਲਾਂ ਪੱਟੀ ਦਾ ਅਧਿਕਾਰ ਬਣਦਾ, ਫਿਰ ਅੰਮ੍ਰਿਤਸਰ ਦਾ। ਜਾਂਦੀ ਨਹਿਰ ਨਿਕਲਦੀ, ਸਾਡਾ ਪਾਣੀ ਸਾਡੇ ਤੋਂ ਖੋਹਿਆ ਜਾ ਰਿਹਾ। ਸਾਡਾ ਤਾਂ ਇੰਨਾ ਮਤਲਬ ਵਿਆਜ ਮਿਲਾ ਕੇ ਵੀ ਇੰਨਾ ਰਾਜਸਥਾਨ ਵਾਲਾ ਇੰਨਾ ਪਾਣੀ ਆ ਵੀ ਜੇ ਵਿਆਜ ਉਹ ਸਾਰਾ ਮਿਲ ਜੇ ਤੇ ਸੋਨੇ ਦੀ ਚਿੜੀ ਹੋ ਜੇ ਪੰਜਾਬ। ਪੰਜਾਬ ਉੱਨੀ ਸੌ ਸੰਤਾਲੀ ਚ ਆਜ਼ਾਦ ਹੋਇਆ ਸੀ ਤੇ ਬੜਾ ਬੜਾ ਉਜਾੜਾ ਆਇਆ, ਬੜਾ ਦੁੱਖ ਦਰਦ ਹੁੰਦਾ। ਜਿੱਦਾਂ ਹੁਣ ਛੋਟੇ ਛੋਟੇ ਬੱਚੇ ਝਲਕੀਆਂ, ਜਿੱਦਾਂ ਗਿੱਧਾ ਭੰਗੜਾ ਤਾਂ ਆਪਾਂ ਚਲੋ ਪਾਉਂਦੇ ਆ, ਪਰ ਇਹ ਚੀਜ਼ਾਂ ਜਦੋਂ ਛੋਟੇ ਛੋਟੇ ਬੱਚੇ ਝਲਕੀਆਂ, ਜਦੋਂ ਹੁਣ ਪਰੇਡ ਕਰਾਉਂਦੇ ਹਨਾ ਬੱਚਿਆਂ ਦੇ, ਆਪਣੀ ਆਰਮੀ ਪੁਲਿਸ ਲੱਗਦੀ ਹਨਾ, ਸਲੂਟ ਮਾਰਦੀ, ਪਤਾ ਲੱਗਦਾ ਵੀ ਆਪਾਂ ਨੂੰ ਛੋਟੀਆਂ ਛੋਟੀਆਂ ਕੀ ਕੀ ਹੋਇਆ ਸੀ ਉਦੋਂ। ਬੜਾ ਦਿਲ ਨੂੰ ਉੱਨੀ ਸੌ ਜਦੋਂ ਪੰਦਰਾਂ ਅਗਸਤ ਲੋਕੀ ਮਨਾ ਤੇ ਲੈਂਦੇ ਨੇ ਝੰਡੇ ਫੜ ਕੇ, ਛੋਟੇ ਛੋਟੇ ਬੱਚੇ ਹਨਾ, ਨਿੱਕੇ ਨਿੱਕੇ ਬੱਚੇ ਹਨਾ, ਬੜਾ ਕੁਝ ਹੋਇਆ ਸੀ ਉਦੋਂ। ਤੇ ਇਸ ਬਾਰੇ ਅਸੀਂ ਸਾਡਾ ਇਹ ਸੀ ਵੀ ਪੰਦਰਾਂ ਅਗਸਤ ਕੱਲ੍ਹ ਸੀ ਤੇ ਕੱਲ੍ਹ ਸਾਡਾ ਟਾਈਮ ਨਹੀਂ ਲੱਗਾ ਤੇ ਅੱਜ ਅਸੀਂ ਇਸ ਜਦੋਂ ਟ੍ਰੇਨ ਆਈ ਸੀ, ਅੱਧਾ ਭਾਰਤ ਪਾਕਿਸਤਾਨ ਨੂੰ ਜਾ ਰਿਹਾ ਸੀ, ਟ੍ਰੇਨਾਂ ਭਰ ਭਰ ਕੇ ਜਾ ਰਹੇ ਸੀ, ਉੱਤੇ ਬਹਿ ਬਹਿ ਕੇ ਜਾ ਲੋਕਾਂ ਨੂੰ ਇੰਨਾ ਖੌਫ ਸੀ ਪੰਜਾਬ 'ਚ ਵੀ ਉਹ ਪਾਕਿਸਤਾਨ ਨੂੰ ਜਾ ਰਹੇ, ਉੱਧਰ ਕਈਆਂ ਦੀਆਂ ਜ਼ਮੀਨਾਂ ਰਹਿ ਗਈਆਂ, ਕਈਆਂ ਦਾ ਬਾਲ ਬੱਚਾ ਰਹਿ ਗਿਆ। ਹੁਣ ਤੁਸੀਂ ਵੇਖੀ ਦੇ ਵੀ ਜਦੋਂ ਬਾਘਾ ਬਾਰਡਰ ਥਾਣੀ ਲੰਘਾਉਂਦੇ ਆ ਆਪਣੇ ਅਟਾਰੀ ਬਾਰਡਰ ਥਾਣੀ, ਜੇ ਕੋਈ ਉੱਧਰ ਦਸ ਪੰਦਰਾਂ ਸਾਲਾਂ ਦਾ ਕੋਈ ਭੈਣ ਰਹਿ ਗਿਆ, ਕੋਈ ਭਰਾ ਰਹਿ, ਜਦੋਂ ਮਿਲਦੇ ਉਹ ਦੱਸਦੇ ਆ ਵੀ ਉਦੋਂ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਸੀ, ਉਦੋਂ ਅਸੀਂ ਇੱਕ ਦੂਜੇ ਤੋਂ ਵਿਛੜੇ ਸੀ। ਫਿਰ ਮੇਲ ਹੁੰਦਾ, ਫਿਰ ਪਤਾ ਲੱਗਦਾ ਵੀ ਅੱਧਾ ਪਾਕਿਸਤਾਨ ਵੀ ਰਿਸ਼ਤੇਦਾਰੀ ਹੈ, ਹਿੰਦੁਸਤਾਨੀ ਪੰਜਾਬ ਵੀ ਰਿਸ਼ਤੇਦਾਰੀ। ਉਦੋਂ ਟ੍ਰੇਨਾਂ ਭਰ ਭਰ ਕੇ ਆਉਣਾ, ਖੂਨ ਖਰਾਬਾ ਕਿੰਨਾ ਆਇਆ ਤੁਸੀਂ ਵੇਖ ਸਕਦੇ ਜੋ। ਪੰਜਾਬ ਉੱਨੀ ਸੌ ਚੁਰਾਸੀ, ਦਿਲਜੀਤ ਦੀ ਫਿਲਮਾਂ ਫਿਲਮਾਂ 'ਚ ਹਾਲੀਵੁੱਡ ਬਾਲੀਵੁੱਡ ਦਿਖਾਉਂਦੇ ਆ ਵੀ ਇਹ ਇਹ ਚੱਕਰ ਹੋਇਆ। ਤੁਸੀਂ ਗਦਰ ਫਿਲਮ ਵੇਖੋ, ਸ਼ਹੀਦੇ ਫਿਲਮ ਵੇਖੋ, ਗਦਰ ਫਿਲਮ 'ਚ ਸਾਰਾ ਕੁਝ ਏ ਟੂ ਜ਼ੈਡ ਦਿਖਾਇਆ ਗਿਆ ਵੀ ਗਦਰ ਫਿਲਮ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਮੋਟਿਵ ਹੁੰਦੇ ਆ, ਇਹ ਚੀਜ਼ਾਂ ਦੇ ਮੋਟੀਵੇਸ਼ਨ ਹੁੰਦੇ ਜਦੋਂ ਆਪਾਂ ਨੂੰ ਯਾਦ ਦਿਲਾਉਂਦੇ, ਜਿੱਦਾਂ ਆਪਣੇ ਨਾਲ ਕੋਈ ਗੱਲਬਾਤ। ਚਲੋ ਮੰਨ ਲਓ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਜਦੋਂ ਕਿਤੇ ਮੌਤ ਹੁੰਦੀ, ਭੋਗ ਤੇ ਜਾਂਦੇ ਆ ਨਾ, ਸੰਸਕਾਰ ਤੇ ਮੜੀਆਂ ਜਾਂਦੇ ਆ, ਆਪਾਂ ਚੱਲ ਤੇ ਜਾਂਦੇ ਆ, ਆਪਾਂ ਨੂੰ ਉਹ ਉਹਦਾ ਇੰਨਾ ਦੁੱਖ ਨਹੀਂ ਹੁੰਦਾ, ਫਿਰ ਉਹਦੇ ਵੱਲ ਵੇਖ ਕੇ ਆਪਾਂ ਨੂੰ ਆਪਣਾ ਦੁੱਖ ਹੁੰਦਾ ਵੀ ਸਾਡਾ ਵੀ ਗਿਆ ਸੀ, ਸਾਡਾ ਵੀ ਇੱਦਾਂ ਲੰਮੇ ਪਿਆ ਸੀ। ਇਹ ਚੀਜ਼ਾਂ ਹੁੰਦੀਆਂ। ਇਹ ਜਿਹੜਾ ਉੱਨੀ ਸੌ ਸੰਤਾਲੀ ਦੀ ਵੰਡ ਆ, ਉਹਦੇ ਬਾਰੇ ਇਹ ਚਰਚਾ ਹੋਈ ਸੀ, ਬੜਾ ਦੁੱਖ ਲੱਗਦਾ ਵੀ ਇਹ ਕਿਉਂ ਹੋਇਆ ਹੈ ਨਾ, ਇਹ ਕੀ ਕਾਰਨ ਹੋਇਆ। ਹੁਣ ਮਹਾਰਾਜਾ ਨੇ ਵੀ ਚੰਗੇ ਦਿਨ ਹੁਣ ਪੰਜਾਬ ਦੇ ਸੌਖੀ ਰੱਖੀ ਮਹਾਰਾਜ, ਜੋ ਹੋ ਗਿਆ ਉੱਤੇ ਪਾਓ, ਹੁਣ ਮਿੱਟੀ ਤੇ ਪਾਉਣੀ ਪੈਣੀ, ਕਿਉਂਕਿ ਕਈ ਜ਼ਖਮ ਜਿਹੜੇ ਹੁਣ ਉੱਨੀ ਸੌ ਚੁਰਾਸੀ ਦੇ ਜ਼ਖਮ ਸਾਨੂੰ ਨਹੀਂ ਭੁੱਲਦੇ, ਜੋ ਸਾਡੇ ਨਾਲ ਹੋਇਆ ਹੈ ਨਾ, ਹਰਿਮੰਦਰ ਸਾਹਿਬ 'ਤੇ ਅਟੈਕ ਕਰਾਇਆ ਕਾਂਗਰਸ ਸਰਕਾਰ ਨੇ ਹੈ ਨਾ, ਉਹ ਜ਼ਖਮ ਤਾਂ ਅਜੇ ਤਾਜ਼ੇ ਤਾਜ਼ੇ ਆ। ਉੱਨੀ ਸੌ ਸੰਤਾਲੀ ਦੇ ਜਿਨ੍ਹਾਂ ਦੇ ਪਰਿਵਾਰ ਉੱਧਰ ਰਹਿ ਗਿਆ, ਜ਼ਮੀਨਾਂ ਪੈਲੀਆਂ ਹੈ ਨਾ, ਘਰ ਬਾਰ ਉੱਧਰ ਰਹਿ ਗਿਆ ਹੈ ਨਾ, ਕੋਈ ਐਨੂੰ ਆ ਗਿਆ, ਪਰ ਜ਼ਿਆਦਾ ਸੌ 'ਚੋਂ ਸੱਤਰ ਅੱਸੀ ਪਰਸੈਂਟ ਆਪਣਾ ਪੰਜਾਬ ਭਾਰਤ ਦੇ ਟ੍ਰੇਨਾਂ ਭਰ ਭਰ ਕੇ ਪਾਕਿਸਤਾਨ ਚਲ ਗਏ ਵੀ ਇੱਧਰ ਇੰਨਾ ਜ਼ਿਆਦਾ ਮਾਹੌਲ ਖਰਾਬ ਸੀ, ਡਾਂਗਾਂ, ਸੋਟੇ, ਕਿਰਪਾਨਾਂ, ਕੋਈ ਨਹੀਂ ਵੇਂਹਦਾ ਸੀ ਕਿਹਨੂੰ ਮਾਰਨ ਲੱਗਿਆ ਕੋਈ ਇਹੋ ਜਿਹਾ ਬੜਾ। ਤੁਸੀਂ ਗਦਰ ਫਿਲਮ ਵੇਖਿਓ ਆਪਣੇ ਸੰਨੀ ਦਿਓਲ ਦੀ, ਉਹਦੇ ਵਿੱਚ ਏ ਟੂ ਜ਼ੈਡ ਦਿਖਾਇਆ ਗਿਆ ਵੀ ਕੀ ਕੀ ਭਾਰਤ ਨਾਲ ਪੰਜਾਬ ਨਾਲ ਹੋਇਆ ਸੀ ਆਪਣਾ। ਪਾਕਿਸਤਾਨ ਭਰਾ ਹੁਣ ਚਲੋ ਮੰਨਦੇ, ਹੁਣ ਆਪਣਾ ਮਾਣ ਸਨਮਾਨ ਕਰਦੇ। ਜਦੋਂ ਆਪਾਂ ਆਪਾਂ ਬਰਸੀਆਂ 'ਤੇ ਜਾਂਦੇ, ਗੁਰੂ ਨਾਨਕ ਦੇਵ ਜਨਮ ਦਿਹਾੜੇ 'ਤੇ ਜਾਂਦੇ ਹਾਂ, ਕਿਤੇ ਵੀ ਜਾਂਦੇ, ਵਿਸਾਖੀ 'ਤੇ ਜਾਂਦੇ, ਉਹ ਬੜਾ ਮਾਣ ਸਨਮਾਨ, ਛੋਟੇ ਭਾਈ ਆਉਂਦੇ, ਲਹਿੰਦਾ ਪੰਜਾਬ ਚੜ੍ਹਦਾ ਪੰਜਾਬ, ਬੜਾ ਮਾਣ ਸਨਮਾਨ ਕਰਦੇ, ਸਿਕਿਉਰਟੀਆਂ ਦਿੰਦੇ ਜਦੋਂ ਯਾਤਰਾ ਜਾਣਾ ਹੋਵੇ ਪੰਜਾ ਸਾਹਿਬ ਜਾਂ ਕੋਈ ਇੰਡੀਆ ਪਾਕਿਸਤਾਨ ਦੀ ਟੀਮ ਆਪਣੀ ਉੱਧਰ ਚਲੇ ਜੇ, ਮਾਣ ਸਨਮਾਨ ਬਹੁਤ ਜ਼ਿਆਦਾ ਕਰਦੇ। ਪਰ ਉਹ ਚੀਜ਼ਾਂ ਜਦੋਂ ਰੜਕਦੀਆਂ, ਜਦੋਂ ਹੋਈਆਂ ਨਾ ਗੱਲਾਂ, ਉਹ ਫਿਰ ਦਿਲ 'ਚ ਆ ਜਾਂਦੀਆਂ ਵੀ ਇਹਨਾਂ ਪਾਕਿਸਤਾਨ ਨੇ ਸਾਡਾ ਕਿੰਨਾ ਨੁਕਸਾਨ ਕੀਤਾ, ਹੈ ਨਾ। ਹੁਣ ਹਿੰਦੂ ਧਰਮ ਬਾਰੇ ਗੁਰੂ ਤੇਗ ਬਹਾਦਰ ਨੇ ਸ਼ਹੀਦੀ ਦਿੱਤੀ ਹੈ ਨਾ, ਜਦੋਂ ਪੰਡਤ ਆਏ ਸੀ, ਹੈ ਨਾ। ਹਿੰਦੂ ਧਰਮ, ਕਿਉਂਕਿ ਜਿਹੜੇ ਵੱਡੇ ਵੱਡੇ ਪੋਲੀਟਿਕਸ ਜਿਹੜੇ ਇਹ ਸਾਰੇ ਹਿੰਦੂ ਧਰਮ ਨਾਲ ਬਿਲੋਂਗ ਕਰਦੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਿੱਖ ਧਰਮ ਨੇ ਕਿੰਨਾ ਸਾਡੇ ਲਈ ਕੁਰਬਾਨ ਕੀਤਾ। ਕਿਉਂਕਿ ਗੁਰੂ ਤੇਗ ਬਹਾਦਰ ਨੌ ਸਾਲ ਦੀ ਉਮਰ ਹੀ ਗੁਰੂ ਗੋਬਿੰਦ ਸਿੰਘ ਜਦੋਂ ਪਿਤਾ ਨੂੰ ਜਾਣ ਦੀ ਆਗਿਆ ਦੇ ਦਿੱਤੀ, ਹੈ ਨਾ। ਉਹਨਾਂ ਨੂੰ ਦੇਖਣਾ ਚਾਹੀਦਾ ਵੀ ਸਿੱਖ ਇਤਿਹਾਸ 'ਚ ਕੀ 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 ਧਰਮ ਬਾਰੇ ਕੀ ਕੀ ਤੁਹਾਡੇ ਲਈ ਕੀਤਾ ਸੀ, ਪਰ ਉਹ ਭੁੱਲ ਜਾਂਦੇ ਆ। ਜਦੋਂ ਸਾਡਾ ਹੱਕ ਕੋਈ ਪੰਜਾਬ ਦਾ ਕੋਈ ਵੀ ਮੁੱਦਾ ਜਾਣਾ ਹੋਵੇ ਦਿੱਲੀਓਂ, ਕੁਛ ਵੀ ਕੋਈ ਕੁਛ ਵੀ ਲੈਣਾ ਹੋਵੇ ਤਾਂ ਉਹ ਮੁਸ਼ਕਲ ਆਉਂਦੀ। ਉਹਨਾਂ ਨੂੰ ਇਹ ਨਹੀਂ ਪਤਾ ਵੀ ਸਿੱਖ ਧਰਮ ਨੇ ਸਾਡੇ ਬਾਰੇ ਕਿੰਨਾ ਬਲੀਦਾਨ ਦਿੱਤਾ, ਹੈ ਨਾ, ਕਿੰਨਾ ਸਾਡੇ ਗੁਰੂਆਂ ਨੇ, ਸਾਡੇ ਸਿੱਖ ਯੋਧਿਆਂ ਨੇ ਤੁਹਾਡੇ ਬਾਰੇ ਕਿੰਨਾ ਕੀਤਾ। ਉਹ ਚੀਜ਼ਾਂ ਭੁੱਲ ਜਾਂਦੇ। ਉਹਨਾਂ ਨੂੰ ਇਹ ਚੀਜ਼ਾਂ ਯਾਦ ਹੋਣੀਆਂ ਚਾਹੀਦੀਆਂ, ਉਹਨਾਂ ਨੂੰ ਪੜ੍ਹਨਾ ਚਾਹੀਦਾ ਐਸਟ੍ਰੋਲੋਜੀ, ਆਪਾਂ ਨੂੰ ਪੜ੍ਹਨਾ ਚਾਹੀਦਾ ਸਿੱਖ ਇਤਿਹਾਸ ਨੇ ਆਪਾਂ ਨੂੰ ਕਿੰਨਾ ਕੁਛ ਕੀਤਾ, ਹੈ ਨਾ। ਅਤੇ ਇਸ ਬਾਰੇ ਸਾਡਾ ਉੱਨੀ ਸੌ ਸੰਤਾਲੀ ਤੋਂ ਜਦੋਂ ਵੰਡ ਹੋਈ ਹੈ, ਬੜਾ ਉਜਾੜਾ ਹੋਇਆ, ਬੜਾ ਨੁਕਸਾਨ ਹੋਇਆ, ਬੜਾ ਖੂਨ ਖਰਾਬਾ ਹੋਇਆ, ਇਹ ਯਾਦ ਦਿਲਾਉਂਦਾ ਵਾ। ਹੁਣ ਛੋਟੇ ਛੋਟੇ ਬੱਚੇ ਜਦੋਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਸਿੰਘ ਦੀ ਸਗੋਂ ਐਡ ਕਰਦੇ, ਛੋਟਾ ਛੋਟੇ ਬੱਚੇ ਜਦੋਂ ਗੋਲੀਆਂ ਚਲਾਉਂਦੇ ਇੱਕ ਦੂਜੇ 'ਤੇ, ਉਹ ਜਦੋਂ ਆਪਾਂ ਸੀਨ ਉਹ ਵੇਹਨੇ, ਜਿੱਦਾਂ ਮੂਵੀ 'ਚ ਸੀਨ ਵੇਹਨੇ, ਜਦੋਂ ਆਪਾਂ ਰੀਅਲ 'ਚ ਵੇਹਨੇ, ਜਦੋਂ ਆਪਣੇ ਗਰਾਊਂਡਾਂ 'ਚ ਪੇਸ਼ਕਸ਼ ਹੁੰਦੇ, ਉਹ ਫਿਰ ਉਹ ਚੀਜ਼ਾਂ ਦਿਮਾਗ 'ਚ ਆ ਜਾਂਦੀਆਂ ਵੀ ਇਹ ਚੱਕਰ ਸਾਡੇ ਨਾਲ ਹੋਇਆ ਸੀ। ਇਸ ਬਾਰੇ ਬਹੁਤ ਉਜਾੜਾ, ਇਹ ਸਾਨੂੰ ਆਜ਼ਾਦੀ ਸੌਖੀ ਨਹੀਂ ਮਿਲੀ, ਸਾਡਾ ਬੜਾ ਕੁ ਸਾਡੀਆਂ ਪੈਲੀਆਂ ਗਈਆਂ, ਸਾਡਾ ਪਰਿਵਾਰ ਉੱਧਰ ਰਹਿ ਗਿਆ, ਪਾਕਿਸਤਾਨ ਰਹਿ ਗਿਆ, ਸਾਡੀਆਂ ਜ਼ਮੀਨਾਂ ਰਹਿ ਗਈਆਂ, ਫਿਰ ਤਾਰਾਂ ਲੱਗ ਗਈਆਂ, ਇੱਧਰ ਉੱਧਰ ਨਹੀਂ ਆ ਸਕਦੇ, ਉੱਧਰ ਇੱਧਰ ਨਹੀਂ। ਹੁਣ ਕਈ ਵਾਰੀ ਪੀਰਾਂ ਦੀਆਂ ਜਗ੍ਹਾ ਗੁਰਦੁਆਰੇ ਹੁੰਦੇ ਆ, ਉਹ ਬੜਾ ਕੁਛ ਚੈਕਿੰਗ ਕਰਕੇ ਫਿਰ ਲੰਘਾਉਂਦੇ ਆ, ਪਰ ਮਾਣ ਸਨਮਾਨ ਬੜਾ ਕਰਦੇ, ਉਹ ਪਿਆਰ ਬੜਾ ਕਰਦੇ ਆ। ਜਦੋਂ ਆਪਾਂ ਕਰਤਾਰਪੁਰ ਸਾਹਿਬ ਬਣਿਆ ਆਪਣਾ ਗੁਰੂ ਨਾਨਕ ਦੇਵ ਜੀ ਦਾ, ਜਿੱਥੇ ਜ਼ਿਆਦਾ ਚਿਰ ਰਹੇ, ਬੜਾ ਕਰਦੇ ਉਹ। ਜਦੋਂ ਫੌਜੀਆਂ, ਆਰਮੀ ਦੀ, ਪੁਲਿਸ ਦੀ ਡਿਊਟੀ ਲੱਗਦੀ, ਉੱਧਰ ਤੇ ਇੱਧਰ ਮਿਲਦੇ ਆ। ਅਟਾਰੀ ਬਾਰਡਰ, ਵਾਹਗਾ ਬਾਰਡਰ 'ਚ ਵੇਖ ਲਓ, ਜਦੋਂ ਜਦੋਂ ਸਰਮਨੀ ਹੁੰਦੀ, ਜਦੋਂ ਪ੍ਰੇਅਰ ਹੁੰਦੀ, ਆਹਮੋ ਸਾਹਮਣੇ ਉਹਦੇ ਬੜਾ ਮਾਣ ਸਨਮਾਨ, ਰਿਸਪੈਕਟ ਦਿੰਦੇ ਆ, ਹੈ ਨਾ। ਪਰ ਇਹ ਜਦੋਂ ਗੱਦਾਰ ਕੋਈ ਰਲ ਜਾਂਦਾ ਨਾ, ਕਿਉਂਕਿ ਹੁਣ ਜਿਹੜੇ ਮੁੰਡੇ ਦੋ ਹਜ਼ਾਰ ਤੋਂ ਪਹਿਲਾਂ, ਉੱਨੀ ਸੌ ਸੰਤਾਲੀ ਤੋਂ ਬਾਅਦ, ਉਹਨਾਂ ਦੀ ਨਹੀਂ ਕੋਈ ਗਲਤੀ। ਜਿਹੜੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵਾਲੇ ਆ ਨਾ, ਉਹਨਾਂ ਦੀਆਂ ਗਲਤੀਆਂ ਹੋਈਆਂ। ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਪੈਦਾ ਹੋਏ, ਉਹਨਾਂ ਦੀ ਕੋਈ ਗਲਤੀ ਨਹੀਂ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪਹਿਲਾਂ ਜੋ ਵੀ ਪ੍ਰੋਸੈਸ ਹੋਇਆ, ਕੋਈ ਲੀਡਰੀ ਪੋਲੀਟਿਕਸ ਦਾ ਆਇਆ, ਇਹ ਉਹਨਾਂ ਦੀ ਜ਼ਿੰਮੇਵਾਰੀ ਕੀ ਫੈਸਲੇ ਗਲਤ ਹੋਏ, ਕੋਈ ਨੈਗੇਟਿਵ ਪੋਜ਼ੀਟਿਵ ਸੋਚ, ਬੜੇ ਫੈਸਲੇ ਗਲਤ ਹੋਏ ਆ, ਕੋਈ ਸਾਡੇ ਹੱਕ 'ਚ ਸੀ, ਕੋਈ ਸਾਡੇ ਹੱਕ 'ਚ ਨਹੀਂ ਸੀ, ਹੈ ਨਾ। ਇਹ ਭਗਤ ਸਿੰਘ ਦਾ ਵੇਖੋ ਆਪਣਾ ਸੀ ਐਮ ਮਾਨ ਕਿੰਨਾ ਕਿੰਨਾ ਬਲੀਦਾਨ, ਕਿੰਨਾ ਜੋ ਜੋ ਲਿਆ, ਹੈ ਨਾ। ਜਲਿਆਂ ਵਾਲੇ ਬਾਗ 'ਚ ਕਿੰਨਾ ਕਾਂਡ ਹੋਇਆ, ਹੈ ਨਾ। ਇਹ ਵੀ ਸਾਰੇ ਅੰਗਰੇਜ਼ਾਂ ਨੇ ਕੀਤਾ ਸੀ। ਫਿਰ ਇੱਕੀ ਸਾਲਾਂ ਬਾਅਦ ਜਾ ਕੇ ਇੰਗਲੈਂਡ 'ਚ ਊਧਮ ਸਿੰਘ ਨੇ ਬਦਲਾ ਲਿਆ, ਹੈ ਨਾ।
ਇਹ ਨਿੱਕੀਆਂ ਨਿੱਕੀਆਂ ਚੀਜ਼ਾਂ, ਜਦੋਂ ਭਗਤ ਸਿੰਘ ਦੀ ਆਪਣੀ ਅਜੇ ਦੇਵਗਨ ਦੀ ਫਿਲਮ ਵੇਖੋ, ਇਹ ਨਿੱਕੀ ਨਿੱਕੀਆਂ ਚੀਜ਼ਾਂ, ਕਿਉਂਕਿ ਹੁਣ ਨਵੀਂ ਪਨੀਰੀ ਨੂੰ ਇਹ ਬਾਰੇ ਬਹੁਤ ਘੱਟ ਪਤਾ, ਕਿਉਂਕਿ ਸਾਨੂੰ ਪਤਾ ਸਾਡਾ ਪਚਾਨਵੇਂ, ਛਿਆਨਵੇਂ, ਸਤਾਨਵੇਂ ਦਾ ਜਨਮ, ਸਾਨੂੰ ਦੱਸਦੇ ਰਹਿੰਦੇ, ਕਿਉਂਕਿ ਜਿੰਨਾ ਤੱਕ ਆਪਣੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਪ੍ਰੋਗਰਾਮ, ਸੈਮੀਨਾਰ, ਯੂਥ ਫੈਸਟੀਵਲ 'ਚ ਇਹ ਚੀਜ਼ਾਂ ਨਹੀਂ ਦੱਸਦੇ, ਆਪਾਂ ਨੂੰ ਨਵੀਂ ਪਨੀਰੀ ਨੂੰ ਨਹੀਂ ਪਤਾ ਲੱਗਣਾ ਕੀ ਹੋਇਆ ਸੀ ਉੱਨੀ ਸੌ ਸੰਤਾਲੀ, ਪੰਦਰਾਂ ਅਗਸਤ ਕੀ ਸੀ, ਛੱਬੀ ਜਨਵਰੀ ਕੀ ਸੀ, ਹੈ ਨਾ। ਦੀਵਾਲੀ, ਦੁਸਹਿਰੇ ਦਾ ਹਰ ਕਿਸੇ ਨੂੰ ਪਤਾ, ਛੋਟੇ ਬੱਚਿਆਂ ਨੂੰ, ਇਹ ਦਾਦੇ ਪੜਦਾਦੇ, ਦਾਦੀਆਂ ਨਾਨੀਆਂ ਨੂੰ, ਪੋਤੇ ਪੋਤਰੀਆਂ ਨੂੰ ਆਪਣੀ ਗੋਦ 'ਚ ਦੱਸਣਾ ਚਾਹੀਦਾ ਵੀ ਛੱਬੀ ਜਨਵਰੀ, ਪੰਦਰਾਂ ਅਗਸਤ ਨੂੰ ਕੀ ਹੋਇਆ ਸੀ, ਕੀ ਸਾਡਾ ਉਜਾੜਾ ਹੋਇਆ, ਕੀ ਪਾਕਿਸਤਾਨ ਸਾਡੇ ਤੋਂ ਲੈ ਗਿਆ। ਅੰਗਰੇਜ਼ਾਂ ਨੇ ਦੇਸ਼ ਦੀ ਬੜੀ ਲੁੱਟ ਕੀਤੀ, ਕਿਉਂਕਿ ਪੰਜਾਬ ਨੂੰ ਸੋਨੇ ਦੀ ਚਿੜੀ ਕਹਿ ਰਹੇ, ਸੋਨੇ ਦੀ ਚਿੜੀ ਬੜਾ ਪੰਜਾਬ 'ਚ ਸੀ। ਇਹ ਸਾਰਾ ਅੰਗਰੇਜ਼ ਜਦੋਂ ਲੁੱਟ ਕੇ ਲੈ ਗਏ ਸਾਰਾ ਕੁ, ਉਹਨਾਂ ਬੜੇ ਹਮਲੇ ਕੀਤੇ, ਸਾਡੇ ਤੋਂ ਇੰਨੀ ਪਾਵਰ ਨਹੀਂ। ਚਲੋ ਬਾਅਦ 'ਚੋਂ ਦੇਸ਼ ਆਜ਼ਾਦ ਹੋ ਗਿਆ। ਹੁਣ ਵੇਖੋ ਟ੍ਰੇਨਾਂ, ਜਦੋਂ ਆਪਾਂ ਹੁਣ ਸਾਡਾ ਉੱਥੇ ਡੰਗਰ ਰਹਿ ਗਏ, ਪਰਿਵਾਰ ਰਹਿ ਗਿਆ, ਫੈਮਿਲੀ ਰਹਿ ਗਈ, ਸਾਡੇ ਦਾਦੇ ਪੜਦਾਦੇ ਕਈ ਉੱਧਰ ਰਹਿ ਗਏ, ਹੈ ਨਾ। ਕਈਆਂ ਨੂੰ ਦਸ ਦਸ ਸਾਲ ਇਹ ਪਤਾ ਲੱਗਾ ਹੀ ਨਹੀਂ ਵੀ ਅਸੀਂ ਕਿੱਥੇ ਰਹਿ ਗਏ, ਕਿਹੜੇ ਪਿੰਡ, ਕਿਹੜੇ ਸ਼ਹਿਰ ਆਏ। ਉਹ ਤਾਂ ਬਾਅਦ 'ਚੋਂ ਪਤਾ ਲੱਗਾ। ਜਦੋਂ ਬੰਦੇ ਦੇ ਸੱਟ ਲੱਗਦੀ ਆ, ਉਦੋਂ ਨਹੀਂ ਉਹਨੂੰ ਪਤਾ ਲੱਗਦਾ, ਜਦੋਂ ਠੀਕ ਹੁੰਦਾ ਉਦੋਂ ਪਤਾ ਲੱਗਦਾ ਵੀ ਇਹ ਚੀਜ਼ ਦੇ ਸੱਟ ਲੱਗੀ। ਸਾਡੇ ਡੰਗਰ ਰਹਿ ਗਏ, ਪਰਿਵਾਰ ਰਹਿ ਗਿਆ, ਸਾਡਾ ਕਿੰਨਾ ਕੁਝ ਉੱਧਰ ਰਹਿ ਗਿਆ, ਹੈ ਨਾ, ਘਰ ਬਾਹਰ ਰਹਿ ਗਏ, ਹੈ ਨਾ, ਬਾਲ ਬੱਚਾ ਸਾਰਾ ਉੱਧਰ ਰਹਿ ਗਿਆ, ਕਈਆਂ ਦਾ ਇੱਧਰ ਹੈ, ਕਿਉਂਕਿ ਸੌ 'ਚ ਨੱਬੇ ਅੱਸੀ ਪਰਸੈਂਟ ਲੋਕ ਜਦੋਂ ਇਹ ਉੱਨੀ ਸੌ ਸੰਤਾਲੀ ਦਾ ਖੂਨ ਖਰਾਬਾ ਹੋਇਆ, ਉਦੋਂ ਸਾਰੇ ਟ੍ਰੇਨਾਂ 'ਤੇ ਚੜ੍ਹ ਕੇ ਕਈ ਮਰ ਗਏ ਵਿੱਚ, ਕਿਉਂਕਿ ਜੋ ਟ੍ਰੇਨ ਦੇ ਵਿੱਚ ਅਫੜਾ ਦਫੜੀ ਵੱਜੀ, ਕਈ ਉੱਪਰ ਬਹਿ ਗਏ, ਕਈ ਬਾਲ ਬੱਚਾ, ਕੋਈ ਛੋਟਾ ਪਰਿਵਾਰ, ਸਾਰਾ ਸਮਾਨ ਸਮੂਨ ਇੱਧਰ ਉੱਧਰ ਹੋ ਗਿਆ। ਕਈ ਉੱਧਰ ਵਧੀਆ ਚੱਲ ਗਏ, ਹੈ ਨਾ, ਫਿਰ ਕਈ ਸੈਟਲ ਹੋਣ 'ਤੇ ਟਾਈਮ ਲੱਗਾ, ਹੈ ਨਾ, ਕਈ ਇੱਧਰ ਰਹਿ ਗਏ, ਉਹਨਾਂ ਦਾ ਪਰਿਵਾਰ, ਕਈ ਉੱਧਰ ਰਹਿ ਗਏ, ਕਿਉਂਕਿ ਜਿੰਨਾ ਤੱਕ ਹੁਣ ਚਾਚੇ ਤਾਏ, ਭੂਆ ਫੁੱਫੜ ਕਈਆਂ ਦੇ ਉੱਧਰ ਚੱਲ ਗਏ, ਇੱਧਰ ਚੱਲ ਗਿਆ ਪਰਿਵਾਰ, ਹੈ ਨਾ। ਕਈਆਂ ਨੂੰ ਤਾਂ ਮਤਲਬ ਆਉਣ ਨਹੀਂ ਦਿੱਤਾ ਰਿਹਾ, ਫਿਰ ਤਾਰਾਂ ਲੱਗ ਗਈਆਂ, ਬਾਰਡਰ ਬਣ ਗਏ, ਹੈ ਨਾ, ਫਿਰ ਕਿੰਨਾ ਕੁਝ ਹੋ ਗਿਆ, ਵਿਕਾਸ ਕਿੰਨਾ ਹੋ ਗਿਆ ਉੱਨੀ ਸੌ ਸੰਤਾਲੀ ਤੋਂ ਬਾਅਦ। ਕਈ ਉੱਧਰ ਰਹਿ ਗਏ, ਇੱਧਰ ਰਹਿ ਗਿਆ, ਸਾਡਾ ਕਿੰਨਾ ਨੁਕਸਾਨ ਹੋਇਆ, ਹੈ ਨਾ। ਅੱਧ ਵਿਚਾਲੇ ਜੇ ਕੰਮ ਰਹਿ ਗਿਆ, ਅੱਗੇ ਅੱਧੇ ਉੱਧਰ ਚੱਲ ਗਏ, ਅੱਧੇ ਇੱਧਰ ਚੱਲ ਗਏ, ਬੜਾ ਨੁਕਸਾਨ ਹੋਇਆ। ਬਹੁਤ ਉਜਾੜੇ ਉੱਨੀ ਸੌ ਸੰਤਾਲੀ 'ਚ ਹੋਏ ਆ, ਇਹ ਸੌਖੀਆਂ ਨਹੀਂ ਆਜ਼ਾਦੀਆਂ ਮਿਲੀਆਂ। ਫਿਰ ਹੁਣ ਵੇਖੋ ਸਾਡਾ ਆਜ਼ਾਦ ਮੁਲਕ, ਹੁਣ ਜੋ ਮਰਜ਼ੀ ਕਰ ਸਕਦੇ। ਪਰ ਹੁਣ ਇਹ ਆ ਵੀ ਹੁਣ ਜਿਹੜਾ ਟਰੈਂਡ ਆ ਗਿਆ ਦੋ ਹਜ਼ਾਰ ਪੱਚੀ ਦੇ ਪ੍ਰੈਜ਼ੈਂਟ ਦੀ ਗੱਲ ਕਰ ਲਈਏ ਵੀ ਆਪਣੇ ਜਾਂ ਆਪਣੇ ਆਪਣੇ ਜਿਹੜੇ ਯਾਰ ਦੋਸਤ ਆ, ਆਪਣਾ ਪਰਿਵਾਰ, ਇਕੱਲਾ ਇਕੱਲਾ ਕੁੜੀ ਮੁੰਡਾ ਹੁਣ ਉੱਧਰ ਜਾ ਰਹੇ ਨੇ, ਇੰਗਲੈਂਡ 'ਚ ਜਾ ਰਹੇ ਨੇ, ਅੰਗਰੇਜ਼ਾਂ ਦੇ ਮੁਲਕ ਜਾ ਰਹੇ ਨੇ, ਉੱਧਰ M P M L A ਬਣ ਰਹੇ ਨੇ ਪਾਰਲੀਮੈਂਟ 'ਚ, ਕੋਈ ਸਿੱਖ ਅਫਸਰ ਬਣ ਰਿਹਾ, ਕੋਈ ਪੁਲਿਸ 'ਚ ਹੋ ਰਿਹਾ, ਕੋਈ ਆਰਮੀ। ਬੜਾ ਵਧੀਆ ਲੱਗਦਾ, ਕਿਉਂਕਿ ਪਹਿਲਾਂ ਉਹਨਾਂ ਦੇ ਸਾਡੇ 'ਤੇ ਹਮਲਾ ਕਰਕੇ ਸਾਨੂੰ ਜਿੱਤਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਅਸੀਂ ਆਜ਼ਾਦ ਹਾਂ, ਦੋ ਹਜ਼ਾਰ ਪੱਚੀ ਪ੍ਰੈਜ਼ੈਂਟ ਟਾਈਮ 'ਚ ਆਜ਼ਾਦ ਹਾਂ। ਹੁਣ ਸਾਡੇ ਉੱਧਰ ਜਾ ਕੇ ਉਹਨਾਂ ਦੇ ਅੰਗਰੇਜ਼ਾਂ ਦੇ ਅੰਗਰੇਜ਼ਾਂ ਦੇ ਨਾਲ ਖਲੋਂਦੇ, ਰੈਂਕ ਵੱਧਦਾ, ਅੰਗਰੇਜ਼ਾਂ ਦੇ ਪੱਗ ਦਾ, ਦਾੜ੍ਹੀ ਦਾ ਸਟੈਂਡ ਲੈਂਦੇ ਨੇ। ਜਦੋਂ ਬਾਣੇ 'ਚ ਰਹਿੰਦੇ, ਉਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਇਹਨਾਂ 'ਤੇ ਹਮਲਾ ਕਰਕੇ ਸਾਡੇ ਤੋਂ ਗਲਤੀਆਂ ਹੋ ਗਈਆਂ, ਹੈ ਨਾ। ਜਦੋਂ ਉਹਨਾਂ ਨਾਲ ਰਹਿੰਦੇ ਆ, ਆਰਮੀ 'ਚ ਕਈ ਪੁਲਿਸ 'ਚ ਹੋ ਰਹੇ ਨੇ, ਐਮ ਪੀ ਬਣ ਰਹੇ ਨੇ, ਐਮ ਐਲ ਏ ਬਣ ਰਹੇ ਨੇ, ਬੜਾ ਬੜਾ ਖੁਸ਼ ਹੁੰਦੇ ਨੇ ਵੀ ਸਾਡੇ ਨਾਲ ਕੋਈ ਬੱਚੇ ਰਹਿ ਰਹੇ ਨੇ। ਇਸ ਕਰਕੇ ਸਾਡਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਾ ਇਹ ਜਿੰਨੀ ਵੀ ਦਾਸ ਨੂੰ ਜਾਣਕਾਰੀ ਆ, ਸਾਰੀ ਏ ਟੂ ਜ਼ੈਡ ਆਪਾਂ ਸ਼ੇਅਰ ਕਰਤੀ ਆ। ਬਾਕੀ ਬਹੁਤ ਨੁਕਸਾਨ ਹੋਏ ਆ, ਉਜਾੜੇ ਪਏ ਨੇ, ਖੂਨ ਖਰਾਬਾ ਹੋਇਆ ਨੇ, ਕਿਉਂਕਿ ਪਰਿਵਾਰ ਮਿਲਾਉਣੇ ਬੜੇ ਵਿਛੋੜੇ ਉੱਨੀ ਸੌ ਸੰਤਾਲੀ ਪਾ ਗਿਆ ਸੀ। ਇਸ ਕਰਕੇ ਸਾਡਾ ਟੋਪਿਕ ਇਹ ਸੀ ਵੀ ਅੱਜ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਬਾਰੇ ਗੱਲ ਕੀਤੀ ਜਾਵੇ, ਤੇ ਜੋ ਕੋਈ ਉੱਨੀ ਇੱਕੀ ਹੋ ਗਈ ਹੋਵੇ ਤੇ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।